ਤਾਰ ਹੋਇਆ। ਉਹ ਪਤਨੀ ਜੋ ਕਿ ਆਪਣੇ ਘਰ ਦੇ ਵਿੱਚ ਨਹੀਂ ਰਹਿੰਦੀ ਸੀ ਅਤੇ ਬੱਚਿਆਂ ਦੀ ਦੇਖਭਾਲ ਵੀ ਨਹੀਂ ਕਰਦੀ ਸੀ। ਬੀਤੇ ਦਿਨੀ ਕੁਝ ਸਮਾਨ ਲੈਣ ਦੇ ਲਈ ਜਦੋਂ ਘਰ ਦੇ ਵਿੱਚ ਆਈ ਤਾਂ ਪਤੀ ਦੇ ਨਾਲ ਉਸ ਦੀ ਬਹਿਸ ਹੋ ਗਈ। ਪਤੀ ਉਸ ਨੂੰ ਇਹ ਆਖ ਰਿਹਾ ਸੀ ਕਿ ਤੂੰ ਬੱਚੇ ਸਾਂਭਿਆ ਕਰ ਅਤੇ ਘਰ ਦੇ ਵਿੱਚ ਰਹਿ, ਪਰ ਪਤਨੀ ਦਾ ਕਹਿਣਾ ਸੀ ਕਿ ਮੈਨੂੰ ਕੰਮ ਮਿਲ ਗਿਆ ਹੈ ਅਤੇ ਮੈਂ ਦਿੱਲੀ ਜਾਣਾ ਹੈ, ਜਾਣਾ ਹੈ। ਇਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ ਇੰਨੀ ਸ਼ੁਰੂ ਹੋ ਗਈ ਕਿ ਪਤੀ ਦੇ ਵੱਲੋਂ ਆਪਣੀ ਪਤਨੀ ਨੂੰ ਮਾਰ ਮੁਕਾਇਆ ਗਿਆ। ਨਿੱਕੇ ਨਿੱਕੇ ਬੱਚਿਆਂ ਤੱਕ ਵੀ ਖਿਆਲ ਨਹੀਂ ਕੀਤਾ ਗਿਆ ਅਤੇ ਇਸ ਮੌਕੇ ਤੇ ਇਸ ਕੁੜੀ ਦੀ ਸੱਸ ਦੇ ਵੱਲੋਂ ਹੀ ਸਭ ਕੁਝ ਦੱਸਿਆ ਗਿਆ ਕਿ ਆਖਿਰਕਾਰ ਸਵੇਰ ਦੇ ਸਮੇਂ ਘਰ ਦੇ ਵਿੱਚ ਹੋਇਆ ਕੀ, ਕਿਉਂਕਿ ਉਸ ਤੋਂ ਬਾਅਦ ਉਹਨਾਂ ਦਾ ਕਹਿਣਾ ਸੀ ਕਿ ਉਹ ਦੁੱਧ ਲੈਣ ਚਲੇ ਗਏ। ਫਿਰੋਜ਼ਪੁਰ ਰੋਡ ਉੱਤੇ ਨਾਨਕਸਰ ਬਸਤੀ ਦੇ ਵਿੱਚ ਵਾਪਰੀ ਹੈ, ਜਿੱਥੇ ਪਤੀ ਦੇ ਵੱਲੋਂ ਪਤਨੀ ਨੂੰ ਮਾਰ ਮੁਕਾਇਆ ਗਿਆ। ਲੜਾਈ ਝਗੜਾ ਕਾਫੀ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਸੀ। ਪਤਨੀ ਆਪਣੇ ਪਤੀ ਦੇ ਨਾਲ ਘਰ ਦੇ ਵਿੱਚ ਨਹੀਂ ਰਹਿਣਾ ਚਾਹੁੰਦੀ ਸੀ, ਪਰ ਜਦੋਂ ਉਹ ਘਰ ਦੇ ਵਿੱਚ ਆਈ ਤਾਂ ਉਸ ਤੋਂ ਬਾਅਦ ਪਤੀ ਨੇ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਸ ਨੂੰ ਮਾਰ ਮੁਕਾਇਆ। ਮ੍ਰਿਤਕ ਲੜਕੀ ਦੀ ਸੱਸ ਨੇ ਹੀ ਦੱਸਿਆ ਕਿ 7 ਸਾਲ ਪਹਿਲਾਂ ਅਸੀਂ ਮੁੰਡੇ ਦਾ ਵਿਆਹ ਕੀਤਾ ਸੀ, ਘਰ ਦੇ ਵਿੱਚ ਦੋ ਬੱਚੇ ਵੀ ਨੇ। 2 ਸਾਲਾਂ ਤੋਂ ਅਕਸਰ ਹੀ ਉਹ ਘਰ ਤੋਂ ਬਾਹਰ ਰਹਿੰਦੀ ਸੀ, ਕਦੇ 6 ਮਹੀਨੇ ਬਾਅਦ ਆ ਜਾਂਦੀ ਸੀ ਅਤੇ ਕਦੇ ਲੜਾਈ ਝਗੜਾ ਕਰਕੇ ਇੱਥੋਂ ਫੇਰ ਚਲੀ ਜਾਂਦੀ ਸੀ।
ਮਨਜੀਤ ਕੌਰ ਜੀ, ਕੀ ਸਾਰੀ ਗੱਲਬਾਤ ਹੋਈ ਹੈ ਜੀ?
ਬਸ ਦੋਨਾਂ ਜੀਆਂ ਦਾ ਬਸ ਰੌਲਾ ਇਹੀ ਆ ਵੀ ਘਰੇ ਨਹੀਂ ਸੀ ਟੇਕਦੀ, ਰਾਤ ਨੂੰ ਚੋਰੀਓਂ ਜਾ ਵੜਦੀ ਸੀਗੀ। 2 ਸਾਲ ਹੋ ਗਏ ਸੀ ਤਰਲੇ ਲੈਂਦਾ, ਮਿੰਨਤਾਂ ਕਰਦਾ ਸੀ, ਆਂਦਾ ਵੀ ਕੁਛ ਨਹੀਂ ਸੀ, ਕਹਿ ਦਿੰਦਾ ਸੀ ਰਾਜਵੀਰ ਘਰੇ ਰਹਿ, ਬੱਚੇ ਸਾਂਭ ਲਗੇ, ਰਾਜਵੀਰ ਘਰੇ ਰਹਿ, ਬੱਚੇ ਸਾਂਭ ਲਾ। ਉਹ ਕਹਿੰਦੀ ਵੀ ਮੈਂ ਬਾਹਰ ਹੀ ਰਹਿਣਾ, ਵੀ ਮੈਂ ਨਹੀਂ ਬੱਚੇ ਸੰਭਾਲਣੇ ਗੇ, ਮੈਂ ਬਾਹਰ ਰਹਿਣਾ, ਮੈਂ ਰੂਮ ਲਿਆ ਹੋਇਆ, ਮੈਂ ਤਾਂ ਆਪਦਾ ਬਾਹਰ ਹੀ ਆਪਦੀ ਜ਼ਿੰਦਗੀ ਕੱਢਣੀ। ਤੇ ਆਉਂਦੀ ਸੀ ਤੇ ਸਮਾਨ ਲੈ ਜਾਂਦੀ ਤੇ ਉੱਠ ਜਾਂਦੀ ਸੀਗੀ। ਬੱਚਿਆਂ ਬਾਰੇ ਨਹੀਂ ਉਹਨੇ ਕੁਝ ਵੀ ਸੋਚਿਆ।
ਕਿੰਨਾ ਸਮਾਂ ਹੋ ਗਿਆ ਸੀ ਇਹਨਾਂ ਦੇ ਵਿਆਹ ਹੋਏ ਨੂੰ?
ਇਹਨਾਂ ਨੂੰ ਹੋ ਗਿਆ ਜੀ 7 ਸਾਲ ਹੋ ਗਿਆ ਜੀ।
ਅੱਛਾ, ਕਿੰਨੇ ਬੱਚੇ ਇਹਨਾਂ ਦੇ?
ਦੋ ਬੱਚੇ ਆ ਜੀ, 6 ਸਾਲਾਂ ਨੂੰ ਹੋ ਗਿਆ, ਆ ਗਈ ਉੱਠ ਗਈ, ਆ ਗਈ ਉੱਠ ਗਈ।
ਅੱਛਾ।
ਹੁਣ ਤਾਂ ਸਾਲ 6 ਮਹੀਨੇ ਹੋ ਗਏ ਸੀ, ਘਰੇ ਨਹੀਂ ਸੀ ਵੜਦੀ।
ਇਹ ਹੁਣ ਜੋ ਰਾਤ ਕੀ ਫਿਰ ਇਹਨਾਂ ਚ ਗੱਲਬਾਤ ਕੀ ਹੋਈ ਸੀ ਜਦੋਂ ਰਾਤ ਲੜਾਈ ਹੋਈ?
ਰਾਤ ਤਾਂ ਬੇਟੇ ਨੇ ਇਹੀ ਕਿਹਾ ਸੀ ਵੀ ਜਦੋਂ ਤੂੰ ਆ ਹੀ ਗਈ ਆਂ ਕਰਮਾਂ ਵਾਲੀਏ, ਹੁਣ ਘਰੇ ਰਹਿ, ਵੀ ਆਪਦੇ ਬੱਚੇ ਸਾਂਭ। ਵੀ ਆਪਾਂ ਰਲ ਮਿਲ ਕੇ ਬੱਚਿਆਂ ਦੀ ਪੜ੍ਹਾਈ ਕਰਾਈਏ, ਇਹਨਾਂ ਨੂੰ ਪੜ੍ਹਾ ਲਿਖਾ, ਸਾਂਭ ਇਹਨਾਂ ਨੂੰ ਬੱਚਿਆਂ ਨੂੰ, ਇਹਨਾਂ ਦੀ ਦੇਖਭਾਲ ਕਰ। ਕਹਿੰਦੀ ਵੀ ਨਹੀਂ, ਮੈਂ ਰੂਮ ਲਿਆ ਹੈ, ਮੇਰੀ ਡਿਊਟੀ ਆ, ਮੈਂ ਦਿੱਲੀ ਜਾਣਾ।
ਅੱਛਾ।
ਤੇ ਬਸ ਏਦਾਂ ਹੀ ਬਸ ਬੋਲਦੇ ਬੋਲਦੇ ਦੋਨੋਂ ਜੀ ਬੋਲ ਪਏ ਬਸ।
ਬੇਟੇ, ਗੱਲ ਕਰੀ, ਕਿੰਨੀ ਕੁ ਉਮਰ ਸੀ ਲੜਕੀ ਦੀ?
ਇਹਦੀ ਹੈਗੀ ਸੀ 25-26 ਸਾਲ।
ਤੇ ਫਿਰ ਇਹਨੇ ਮੁੰਡੇ ਨੇ ਕੀ ਕਹਿ ਦੇਣਾ, ਲੱਕੀ ਕੀ ਮਾਰਿਆ ਮੁਰਿਆ ਇਹਦੇ, ਜਿਹਦੇ ਕਰਕੇ ਇਹਦੇ ਕੋਲ ਉਹਦੇ ਕੋਲ?
ਸੋਟਾ ਹੀ ਸੀਗਾ ਜੀ।
ਅੱਛਾ। ਤੇ ਹੁਣ ਫਿਰ ਪੁਲਿਸ ਲੈ ਗਈ ਇੱਕ ਵਾਰੀ ਨੂੰ?
ਹਾਂਜੀ, ਹਾਂਜੀ, ਲੈ ਗਈ।
ਤੇ ਘਰੋਂ ਸਵੇਰੇ ਲੈ ਗਈ ਪੁਲਿਸ ਜਦੋਂ?
ਹਾਂਜੀ, ਲੈ ਗਈ।
ਕੰਮ ਕਾਰ ਕੀ ਕਰਦਾ ਸੀਗੇ?
ਵੀ ਸੀਰੀ ਸਾਂਝੀ ਜ਼ਿਮੀਂਦਾਰਾ ਕੰਮ ਕਰਦੇ ਆ ਅਸੀਂ।
ਅੱਛਾ।
ਤੇ ਮਾਲ ਪਸ਼ੂ ਦਾ ਕਰਦੇ ਆ। ਬਾਕੀ ਕੋਈ ਨਸ਼ਾ ਪੱਤਾ ਹੈ ਨਹੀਂਗਾ। ਪਿੰਡ ਦੇ ਵਿੱਚ ਜਿੱਥੋਂ ਮਰਜ਼ੀ ਆਪਣੇ ਬਾਰੇ ਤੁਸੀਂ ਪੁੱਛ ਸਕਦੇ ਸੀ, ਸਿੱਧੇ ਸਾਦੇ ਬੰਦੇ।
ਜਾਣੀ ਕਿ ਉਹ ਆਪਦੀ ਘਰ ਵਾਲੀ ਨੂੰ ਬਾਹਰ ਜਾਣ ਤੋਂ ਹੀ ਰੋਕਿਆ, ਇਸੇ ਕਰਕੇ ਲੜਾਈ ਨਹੀਂ ਰਹੀ।
ਹਾਂਜੀ ਹਾਂਜੀ, ਰੋਕਦਾ ਸੀਗਾ ਵੀ ਆਹ ਮਾੜੇ ਕੰਮ ਨਾ ਕਰ, ਵੀ ਬਦਨਾਮੀ ਹੁੰਦੀ ਆ, ਵੀ ਘਰੇ ਬਹਿ ਕੇ ਜਿਹੋ ਜਿਹੀ ਰੁੱਖੀ ਮਿੱਸੀ ਬਣਦੀ ਉਹੋ ਜਿਹੀ ਖਾ ਲਾ ਆਪਦੀ। ਤੇ ਆਪਦੇ ਆਪਾਂ ਦੋਨੇ ਜੀ ਬੱਚਿਆਂ ਦਾ, ਆਪਣੀ ਤਾਂ ਜ਼ਿੰਦਗੀ ਖਰਾਬ ਆ, ਆਪਾਂ ਧੱਕੇ ਖਾਂਦੇ ਤੁਰੇ ਫਿਰਦੇ। ਇਹਨਾਂ ਦੀ ਪੜ੍ਹਾਈਏ ਲਿਖਾਈਏ, ਇਹਨਾਂ ਦੀ ਜ਼ਿੰਦਗੀ ਬਣਾਈਏ ਬੱਚਿਆਂ ਦੀ।
ਕਿੰਨੇ ਚਿਰ ਹੋ ਗਏ ਵਿਆਹ ਨੂੰ? ਵਿਆਹ ਨੂੰ ਕਿੰਨਾ ਚਿਰ ਹੋ ਗਿਆ?
ਇਹਨਾਂ ਦੇ ਹੋ ਗਿਆ ਜੀ 7 ਸਾਲ ਹੋ ਗਏ ਜੀ ਵਿਆਹ ਨੂੰ।
ਅੱਜ ਵੀ ਸਵੇਰ ਜਦੋਂ ਜਾਣਾ ਸੀ ਕਿਤੇ ਉਹਨੇ, ਜਦੋਂ ਬੈਗ ਵਗੈਰਾ ਪਿਆ ਉਹਦਾ?
ਹਾਂਜੀ, ਦਿੱਲੀ ਨੂੰ ਜਾਣਾ ਸੀ, ਕਹਿੰਦੀ ਮੈਂ ਟ੍ਰੇਨ ਬਹਿਣਾ ਦਿੱਲੀ ਵਾਲੀ।
ਅੱਛਾ।
ਤੇ ਮੇਰੀ ਡਿਊਟੀ ਆ ਕਹਿੰਦੀ ਦਿੱਲੀ ਦੇ ਵਿੱਚ, ਤੇ ਮੈਂ ਉੱਥੇ ਜਾਣਾ। ਨਾ ਸਤਿਗੁਰੂ ਜਾਣਦਾ ਵੀ ਕਿੱਧਰ ਨੂੰ ਜਾਣਾ, ਕਿੱਧਰੋਂ ਆਉਣਾ ਕਿਸੇ ਨੇ।
ਕਿੰਨੇ ਬੱਚੇ?
ਦੋ ਬੱਚੇ ਆ ਜੀ, ਦੋ ਬੇਟੇ ਹੀ ਆ।
ਸਵੇਰ ਕਿੰਨੇ ਕੁ ਵਜੇ ਦੀ ਗੱਲ ਹੈਗੀ ਹੈ ਇਹ ਲੜਾਈ ਹੋਈ ਇਹਨਾਂ ਦੀ?
ਇਹ ਬੇਟਾ ਟਾਈਮ ਨਹੀਂ ਮਤਲਬ ਵੀ ਵੇਖਿਆ ਕਿੰਨਾ ਕੁ ਸੀਗਾ, ਵੀ ਐਂ ਧਿਆਨ ਜਿਹਾ ਨਹੀਂ ਦਿੱਤਾ ਗਾ।
ਤੁਹਾਨੂੰ ਫਿਰ ਕਿਵੇਂ ਪਤਾ ਲੱਗਾ ਜੀ? ਤੁਸੀਂ ਵਿੱਚ ਹੀ ਘਰ ਘਰੇ ਸੀ ਉਦੋਂ ਜਦੋਂ ਲੜਾਈ ਹੋਈ ਹੈ?
ਹਾਂਜੀ, ਬੋਲਦੇ ਤਾਂ ਸੁਣਿਆ ਸੀਗਾ, ਮੈਂ ਬੋਲੀ ਜਾਂਦੇ ਸੁਣਿਆ। ਮੈਂ ਆਪਦੇ ਕੰਮ ਹੀ ਕਾਰੀ ਉੱਠ ਗਈ, ਤੜਕੇ ਚਲੇ ਜਾਈਦਾ, ਦੁੱਧ ਲੈਣ ਉੱਠ ਗਈ ਦੁਕਾਨ ਤੇ। ਉਹ ਦੁਕਾਨ ਬੰਦ ਸੀਗੀ, ਮੈਨੂੰ ਉੱਥੇ ਟਾਈਮ ਲੱਗ ਗਿਆ, ਬੱਚੇ ਚਾਹ ਮੰਗਦੇ ਸੀ ਤੇ ਆਉਂਦੇ ਨੂੰ ਮੁੜ ਕੇ ਆਪਦੇ ਕੰਮ ਤੇ ਉੱਠ ਗਿਆ ਉਹ।
ਇੱਕ ਨਾਨਕ ਬਸਤੀ ਜਿਹੜੀ ਸਾਡੇ ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਤੇ ਸਥਿਤ ਹੈ, ਉਸ ਦੇ ਵਿੱਚ ਸਵੇਰੇ ਇੱਕ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਜੀ ਇੱਕ ਪਤੀ ਵੱਲੋਂ ਆਪਣੇ ਪਤਨੀ ਦਾ ਕਤਲ ਕੀਤਾ ਗਿਆ ਹੈ। ਜਦੋਂ ਮੌਕੇ ਤੇ ਸਾਡੀ ਜਿਹੜੀ ਫਰੀਦਕੋਟ ਪੁਲਿਸ ਪਹੁੰਚੀ ਤਾਂ ਉੱਥੇ ਪਤਾ ਲੱਗਾ ਹੈ ਕਿ ਜਿਹੜੀ ਮਰਨ ਵਾਲੀ ਲੜਕੀ ਸੀ, ਉਸ ਦਾ ਨਾਮ ਰਾਜਵੀਰ ਕੌਰ ਉਰਫ ਰਜਨੀ ਤੇ ਉਸ ਦਾ ਪਤੀ ਜਿਹੜਾ ਰਿਸ਼ਪਾਲ ਸਿੰਘ ਵੱਲੋਂ ਉਸ ਦਾ ਮਰਡਰ ਕੀਤਾ ਗਿਆ ਸੀ। ਤੇ ਜਦੋਂ ਅਸੀਂ ਇਸ ਦੀ ਇਸ ਟਾਈਮ ਡੈੱਡ ਬੋਡੀ ਨੂੰ ਪੋਸਟਮਾਰਟਮ ਲਈ ਅਸੀਂ ਸਿਵਲ ਹਸਪਤਾਲ ਵਿਖੇ ਭੇਜ ਦਿੱਤਾ ਗਿਆ ਹੈ ਤੇ ਜਿਹੜਾ ਇਸ ਦਾ ਪਤੀ ਨੂੰ, ਰਿਸ਼ਪਾਲ ਸਿੰਘ ਨੂੰ ਅਸੀਂ ਬਹੁਤ ਜਲਦੀ ਹੀ ਗ੍ਰਿਫਤਾਰ ਕਰ ਲਵਾਂਗੇ ਤੇ ਇਸ ਦੇ ਘਰ ਵਾਲਿਆਂ ਦੇ, ਰਾਜਵੀਰ ਦੇ, ਰਜਨੀ ਦੇ ਜਿਹੜੇ ਪੇਰੈਂਟਸ ਬੁਲਾਏ ਹੋਏ ਨੇ, ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਮੁਕੱਦਮਾ ਦਰਜ ਕੀਤਾ ਜਾਵੇਗਾ। ਜਿਹੜੀ ਹੁਣ ਤੱਕ ਦੀ ਮੌਕੇ ਤੇ ਸਾਨੂੰ ਜਿਹੜਾ ਪੁੱਛਗਿੱਛ ਹੋਈ ਹੈ ਜਾਂ ਸਾਨੂੰ ਆਂਢ ਗੁਆਂਢ ਤੋਂ ਪਤਾ ਲੱਗਾ ਹੈ ਕਿ ਇਹਨਾਂ ਦਾ ਪਿਛਲੇ ਕਾਫੀ ਟਾਈਮ ਤੋਂ ਆਪਸ ਦੇ ਵਿੱਚ ਘਰ ਦੇ ਵਿੱਚ ਕਲੇਸ਼ ਚੱਲ ਰਿਹਾ ਸੀ। ਉਸ ਕਲੇਸ਼ ਨੂੰ ਲੈ